ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਬਾਈ Saminder ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਏ ਹਾਂ। ਦਿਨ ਦੇ ਸਮੇਂ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਸਵੇਰ ਦੇ ਵੇਲੇ ਹਲਕੀ ਦਰਮਿਆਨੀ ਬੂੰਦਾਬਾਂਦੀ ਦੇ ਨਾਲ ਬੱਦਲਵਾਈ ਦਾ ਅਸਰ ਰਿਹਾ, ਜਿਸ ਦੇ ਨਾਲ ਸਵੇਰ ਦੇ ਸਮੇਂ ਮੌਸਮ ਥੋੜ੍ਹਾ ਠੰਡਾ ਸੀ, ਪਰ ਬਾਅਦ ਦੁਪਹਿਰ ਤੋਂ ਮੌਸਮ ਖੁੱਲ੍ਹ ਗਿਆ, ਚੰਗੀ ਧੁੱਪ ਲੱਗੀ, ਤਾਪਮਾਨ 25-26 ਡਿਗਰੀ ਪਾਰ ਕਰ ਚੁੱਕੇ ਸਨ। ਹੁਣ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਜਿਹੜੇ ਨੇ ਉਹ ਕਾਫੀ ਜ਼ਿਆਦਾ ਬਦਲਦੇ ਹੋਏ ਦਿਖਾਈ ਦੇ ਰਹੇ ਨੇ। ਅੱਜ ਰਾਤ ਦੀ ਗੱਲ ਕਰਾਂਗੇ ਤਾਂ ਤਾਜ਼ਾ ਸੈਟਲਾਈਟ ਇਮੇਜ ਦੀ ਸ਼ੇਅਰ ਕਰਾਂਗੇ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਪਹਾੜੀ ਖੇਤਰ ਵਿੱਚ ਸਿਸਟਮ ਨੇ, ਬੱਦਲਵਾਈ ਸਿਸਟਮ ਪੂਰਬੀ ਖੇਤਰ ਵਿੱਚ ਵੀ ਬਣੇ ਹੋਏ ਨੇ। ਪੰਜਾਬ ਦਾ ਮੌਸਮ ਫਿਲਹਾਲ ਸਾਫ਼ ਹੈ। ਅੱਜ ਰਾਤ ਮੌਸਮ ਸਾਫ਼ ਬਣੇ ਰਹਿਣ ਦੀ ਹੀ ਜ਼ਿਆਦਾਤਰ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਪੱਛਮੀ ਹਵਾ ਥੋੜ੍ਹੀ ਜਿਹੀ ਬਹੁਤ ਚੱਲੇਗੀ, ਪਰ ਅੱਧ ਰਾਤ ਤੋਂ ਬਾਅਦ ਪੰਜਾਬ ਦੇ ਵਿੱਚ ਬੱਦਲੀ ਸਿਸਟਮ ਐਂਟਰ ਕਰਦੇ ਹੋਏ ਦਿਖਾਈ ਦੇ ਸਕਦੇ ਨੇ। ਸਵੇਰ ਦੇ ਸਮੇਂ ਸਾਨੂੰ ਹਲਕੀ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲੇਗੀ, ਜੋ ਕਿ ਲਗਭਗ ਰਾਤ 12 ਤੋਂ 2 ਵਜੇ ਦੇ ਬਾਅਦ ਪੰਜਾਬ ਵਿੱਚ ਐਂਟਰ ਕਰੇਗੀ। ਪੂਰਬ ਦੀ ਹਵਾ ਦੀ ਵੀ ਚੱਲਣ ਦੀ ਵੀ ਉਮੀਦ ਹੈ, ਜਿਸ ਦੇ ਨਾਲ ਥੋੜ੍ਹਾ ਬਹੁਤਾ ਮੌਸਮ ਨਿੱਘਾ ਵੀ ਹੋ ਸਕਦਾ ਹੈ, ਪਰ ਬੱਦਲਵਾਈ ਆਉਣ ਦੇ ਨਾਲ ਥੋੜ੍ਹਾ ਜਿਹਾ ਮੌਸਮ ਠੰਡ ਦੀ ਉਮੀਦ ਕੀਤੀ ਜਾ ਸਕਦੀ ਹੈ। ਗੱਲ ਕਰਾਂਗੇ ਤਾਪਮਾਨ ਦੀ। ਦਿਨ ਦੇ ਵੇਲੇ ਤਾਪਮਾਨ ਹੁਣ 25-26 ਡਿਗਰੀ ਪਾਰ ਕਰ ਚੁੱਕੇ ਨੇ ਤੇ ਰਾਤ ਦੇ ਤਾਪਮਾਨ ਵੀ ਹੁਣ 12-13 ਡਿਗਰੀ ਤੋਂ ਪਾਰ ਜਾਂਦੇ ਹੋਏ ਦਿਖਾਈ ਦੇਣਗੇ। ਪਰ ਸਵੇਰ ਦੇ ਵੇਲੇ ਐਵਰੇਜ ਤਾਪਮਾਨ 9-10 ਡਿਗਰੀ ਅਤੇ 11 ਡਿਗਰੀ ਦੇ ਵਿਚਕਾਰ ਹੀ ਬਣਿਆ ਰਹੇਗਾ, ਯਾਨੀ ਕਿ ਸਵੇਰ ਦੇ ਸਮੇਂ ਹਜੇ ਵੀ ਸਾਨੂੰ ਠੰਡ ਦਾ ਅਹਿਸਾਸ ਹੁੰਦਾ ਦਿਖਾਈ ਦੇ ਰਿਹਾ, ਪਰ ਬਾਕੀ ਦਿਨਾਂ ਦੇ ਵਿਚਕਾਰ ਮੌਸਮ ਜਿਹੜਾ ਹੁਣ ਗਰਮੀ ਵਾਲਾ ਬਣਦਾ ਹੋਇਆ ਦਿਖਾਈ ਦੇ ਰਿਹਾ। ਹੁਣ ਮੌਸਮ ਜਿਹੜੇ ਨੇ ਸਰਦੀਆਂ ਤੋਂ ਗਰਮੀ ਵੱਲ ਸ਼ਿਫਟ ਹੋ ਰਹੇ ਨੇ। ਅਜਿਹੇ ਦੇ ਵਿਚਕਾਰ ਬੱਦਲੀ ਸਿਸਟਮ ਪੰਜਾਬ ਵਿੱਚ ਆਉਣਗੇ, ਵੈਸਟਰਨ ਡਿਸਟਰਬੈਂਸ ਹੋਵੇਗੀ ਤੇ ਹਲਕੀ ਦਰਮਿਆਨੀ ਕਿਣਮਣ ਕਣੀ ਅਤੇ ਗਰਜ ਚਮਕ ਦੇ ਹਾਲਾਤ ਆਉਂਦੇ ਦਿਨਾਂ ਵਿੱਚ ਦੇਖਣ ਨੂੰ ਮਿਲਣਗੇ। ਪਰ ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ 20 ਤਰੀਕ ਤੱਕ ਮੌਸਮ ਠੀਕ ਹੈ। 20 ਤਰੀਕ ਤੋਂ ਬਾਅਦ ਥੋੜ੍ਹੇ ਜਿਹੇ ਹਾਲਾਤ ਬਦਲਦੇ ਹੋਏ ਦਿਖਾਈ ਦੇ ਰਹੇ ਨੇ। ਬਾਕੀ ਮੌਸਮ ਦੀ ਕੋਈ ਵੱਡੀ ਅਪਡੇਟ ਹੋਵੇਗੀ ਤਾਂ ਜਾਣਕਾਰੀ ਸਭ ਤੋਂ ਪਹਿਲਾਂ ਲੈ ਕੇ ਤੁਹਾਡੇ ਤੱਕ ਪਹੁੰਚਾਂਗੇ। ਤਾਂ ਹੀ ਰਿਕੁਐਸਟ ਕਰਦੇ ਹਾਂ ਕਿ ਚੈਨਲ ਵੈਦਰ ਬਾਈ Saminder ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।